ਬਸ ਠੀਕ ਆ, ਇਹ ਫੋਨ ਹੀ ਫੜ ਛੜੀ ਸਮਝ ਚੰਗਾ। ਦੇ ਚਾਰ ਛੁੱਟੀਆਂ ਵਾ ਤੇ ਨਾਲ ਕੰਮ ਹੀ ਕਰਾ ਦੇ। ਉਹ ਵਿਚਾਰੇ ਧਿਆਏ ਬੱਧੇ ਪਸ਼ੂ ਉਧਰ, ਉਹਨਾਂ ਨੂੰ ਪਾਣੀ ਡਾਹਣ ਦਾ। ਜੇ ਮੈਂ ਚੱਲ ਗਿਆ ਉੱਥੇ ਟਾਈਮ ਲੱਗ ਜਾਂਦਾ, ਬੰਦਾ ਜੇ ਆ ਗਿਆ ਹੋਵੇ ਕਿਤੇ ਦੇ ਉੱਥੇ ਖਪਦਾ ਆਇਆ ਮੈਂ। ਤੂੰ ਪ- ਪੱਠੇ ਵੱਢ ਨਾਲ ਪਾਣੀ ਡਾਹ ਵਿਚਾਰੇ ਗਰੀਬਾਂ ਨੂੰ। ਹੱਦ ਹੋਈ ਤੇਰੇ ਵਾਲੀ ਵੀ।
ਪਾਣੀ ਤੇ ਪਾਪਾ ਮੈਂ ਢਾਇਆ ਸੀ ਡੰਗਰਾਂ ਨੂੰ।
ਹੂੰ।
ਤੇ ਉਹ ਪੱਠੇ ਰਹਿ ਗਏ ਪਾਉਣ ਵਾਲੇ ਬਸ।
ਤੇ ਪੱਠੇ ਪਾਣੇ ਆ।
ਪੱਠੇ ਆਪਾਂ ਮੈਂ ਤੇ ਪਾ ਆਉਣਾ, ਪਰ ਤੁਹਾਨੂੰ ਪਤਾ ਬੱਤੀ ਨਹੀਂ ਆਉਣੀ, ਕੁਤਰਨ ਵਾਲੇ ਰਹਿ ਨਹੀਂ ਫਿਰ। ਤੇ ਮੈਂ ਉਹ ਰੋਗ ਚਾਰ ਕੱਢ ਕੇ ਪਾ ਆਇਆ ਵਾਂ ਉਹਨਾਂ ਨੂੰ।
ਖਾਣੀਆਂ?
ਹਾਂਜੀ, ਪੱਠੇ ਤੇ ਖਾਣ ਡੀਆਂ ਵਾ।
ਚੱਲ ਠੀਕ ਆ, ਪਾਣੀ ਡਾਹਤਾ ਸਾਰਿਆਂ ਨੂੰ?
ਹਾਂਜੀ, ਮੈਂ ਇੱਕ ਵਾਰੀ ਮੈਂ ਕਿਹਾ ਪਹਿਲਾਂ ਪਾਣੀ ਢਾ ਕੇ ਤੇ ਫਿਰ ਹੀ ਮੈਂ ਪੱਠੇ ਪਾਏ।
ਚੱਲ ਠੀਕ ਆ ਫਿਰ।
ਹਾਂਜੀ, ਪੱਠੇ ਕੋਈ ਨਹੀਂ, ਸ਼ਾਮਾਂ ਨੂੰ ਵੱਢ ਕੇ ਪਾ ਦਾਂਗੇ, ਹੁਣ ਮੈਂ ਚਾਰ ਪਾ ਕੇ ਸਾਰਤਾ ਵਾ।
ਚੱਲ ਚੰਗਾ ਕੀਤਾ ਪਾ ਤੇ ਆਹ ਚੱਲ ਵਧੀਆ ਪਾ ਤੇ, ਚੱਲ ਚੰਗਾ ਕੀਤਾ ਈ।
ਤੁਸੀਂ ਤੇ ਉਦਾਂ ਹੀ ਮੇਰੇ ਨਾਲ ਡੈ ਪਏ ਆ ਕੇ।
ਉਹ ਮੈਂ ਤਾਂ ਆਖਿਆ ਗਰਮੀ ਪਤਾ ਕਿੰਨੀ ਆ, ਤੇ ਧਿਆਈਆਂ ਵਿਚਾਰੀਆਂ ਨੂੰ ਮੈਨੂੰ ਹੁਣ ਕੀ ਪਤਾ ਆਪਾਂ ਕਰਤਾ।
ਪੁੱਛ ਤੇ ਲੈਂਦੇ ਕੀਤਾ ਕਿ ਨਹੀਂ ਕੀਤਾ।
ਚੱਲ ਚੰਗਾ ਕੀਤਾ ਕਰਤਾ ਤੇ ਫਿਰ ਕੀ, ਆਪਣਾ ਕੀਤਾ ਬਗਾਨਾ ਕੀਤਾ। ਕੋਈ ਗੱਲ ਨਹੀਂ।
ਚਲੋ ਜਾਓ, ਤੁਸੀਂ ਪਾਣੀ ਪੂਣੀ ਪੀਓ ਜਾ ਕੇ।
ਉਹ ਮੈਂ ਵੇਖਾਂ ਤੇਰੀ ਮਾਂ ਕੰਡੀ ਪਾਣੀ ਪੂਣੀ ਪੀਵਾਂ ਹੈ।
ਹਾਂਜੀ, ਪਾਣੀ ਪੀਓ ਤੁਸੀਂ ਜਾ ਕੇ।
ਪੁੱਤ, ਮੁੰਡੇ ਤੇ ਕਿਉਂ ਇੰਨਾ ਗਰਮ ਹੋਣ ਡਿਆ ਵਾ? ਜਵਾਨ ਧੀ ਪੁੱਤ ਵਾ ਉਹ ਤੇ ਨਹੀਂ ਇੰਨਾ ਗਰਮ ਹੋਈਦਾ ਹੁੰਦਾ।
ਮੰਮੀ, ਤੇਰੀ ਮੈਂ ਗੱਲ ਮੰਨਦਾ ਵਾਂ, ਜੇ ਨਿਆਣੇ ਨਾ ਝਿੜਕੀਏ ਤੇ ਨਿਆਣੇ ਆਖੇ ਨੀ ਲੱਗਦੇ। ਤੇ ਮੈਂ ਇਹ ਚੱਲ ਗਿਆ ਸੀ, ਚੱਲ ਉਹਨੇ ਪਾਣੀ ਡਾਹਤਾ, ਚੰਗਾ ਕੀਤਾ ਵਾ। ਮੈਨੂੰ ਨਹੀਂ ਪਤਾ ਵੀ ਉਹਨੇ ਡਾਹਤਾ ਪਾਣੀ।
ਸਿਆਣਾ ਵਾ, ਸਾਰੇ ਕੰਮ ਕਰਨ ਜੋਗਾ ਵਾ।
ਨਹੀਂ ਉਹ ਤਾਂ ਹੈ, ਪਰ ਦਬਕਾ ਮੰਮੀ ਰੱਖਣਾ ਪੈਂਦਾ ਬੱਚੇ ਨੂੰ ਮਾੜਾ ਮੋਟਾ।
ਰੱਖਣਾ ਤਾਂ ਪੈਂਦਾ ਵਾ ਤੇ ਹੁਣ ਸਮਾਂ ਨੀ ਗਾ ਹੈਗਾ।
ਉਹ ਚੱਲ ਕੋਈ ਨਹੀਂ, ਸਾਨੂੰ ਪਤਾ ਸਾਡੇ ਮੁੰਡੇ ਦਾ, ਉਹ ਗੁੱਸਾ ਨਹੀਂ ਕਰਦਾ ਮੇਰਾ। ਪਰਮ ਜੀ, ਪਾਣੀ ਦਾ ਗਲਾਸ ਲਈ ਇੱਕ ਠੰਡਾ। ਤੁਸੀਂ ਪੀਤੀ ਚਾਹ ਚੁ ਕਿ ਨਹੀਂ?
ਹਾਂਜੀ, ਪੀ ਲਈ।
ਚੱਲ ਵਧੀਆ ਵਧੀਆ।
ਆ ਲਓ ਪਾਣੀ। ਬਣੀ ਗੱਲ ਜਿੱਧਰ ਗਏ ਸੀ?
ਆਹ ਬਣੀ ਗੱਲ, ਬਣ ਗਈ।
ਅੱਛਾ।
ਹੂੰ।
ਸਮਝ ਲੱਗਦੀ ਏਡੇ ਮੋਟੇ ਦਿਮਾਗ ਦੀ ਆ, ਸਵੇਰ ਦੀ ਉੱਠੀ ਆ, ਕੰਮ ਧੰਦਾ ਕਰਨ ਡਈ ਆ।
ਹੂੰ।
ਤੇ ਉਹਨੇ ਦੋ ਪਰੌਂਠੀਆਂ ਲਾ ਕੇ ਤੇ ਕੁੜੀ ਸਕੂਲ ਘਲਾ ਕੇ ਤੇ ਆਪ ਅੰਦਰ ਲੰਮੀ ਪਈ ਸਵੇਰ ਦੀ ਉਹ। ਮੈਨੂੰ ਤੇ ਤੁਹਾਡੇ ਘਰ ਦੀ ਸਮਝ ਨਹੀਂ ਲੱਗਦੀ।
ਕਿਉਂ ਮੰਮੀ, ਕੀ ਗੱਲ ਹੋ ਗਈ ਆ?
ਉਹ ਅੰਦਰ ਲੰਮੇ ਪਈ ਆ, ਸਵੇਰ ਦੀ ਕੰਮ ਧੰਦਾ ਕਰਨ ਡਈ ਆ।
ਉਹ ਨਹੀਂ ਗੱਲ ਕੋਈ ਵੀ, ਉਦਾਂ ਤੇ ਉਹ ਮੇਰੇ ਨਾਲ ਪੂਰਾ ਹੀ ਕੰਮ ਕਰਾਉਂਦੀ ਆ, ਤੇ ਪਰ ਇਹ ਆ ਵੀ ਅੱਜ ਉਹਦਾ ਸਰੀਰ ਜਿਹਾ ਨਹੀਂ ਠੀਕ ਹੋਣਾ, ਉਹਨੇ ਤਾਂ ਕਰਕੇ ਨਹੀਂ ਮੇਰੇ ਨਾਲ ਕੰਮ ਕਰਾਇਆ।
ਇਹ ਥੋੜਾ ਕੰਮ ਹੈਗਾ, ਸਰੀਰ ਨਹੀਂ ਠੀਕ ਤੇ ਖਾਂਦੀ ਕਿੱਦਾਂ ਵਾ ਉਹ?
ਚੱਲ ਕੋਈ ਨਹੀਂ, ਤੁਸੀਂ ਨਾ ਇੰਨੀ ਗੱਲ ਆਖੋ, ਜੇ ਉਹਨੇ ਸੁਣ ਲਿਆ ਨਾ ਤੇ ਉਹਨੇ ਗੱਲ ਪਈ ਨੇ ਨਹੀਂ ਲੱਥਣਾ।
ਤੁਹਾਨੂੰ ਪਤਾ ਉਹਦਾ ਸੁਭਾਅ ਗਰਮ।
ਲੀੜਾ ਲੱਤਾ ਉਹ ਟੌਰ ਨਾਲ ਲੈਂਦੀ ਆ ਤੇ ਖਾਂਦੀ ਉਹ ਟੌਰ ਨਾਲ ਵਾ, ਤੇ ਤੈਨੂੰ ਉਹ ਸਮਝਦੀ ਨਹੀਂ।
ਮੰਮੀ, ਮੈਨੂੰ ਉਹਨੇ ਕੀ ਸਮਝਣਾ ਵਾ? ਚੱਲ ਕੋਈ ਗੱਲ ਨਹੀਂ, ਇਦਾਂ ਦੀਆਂ ਗੱਲਾਂ ਦਾ ਤੂੰ ਨਾ ਗੁੱਸਾ ਕਰੇਗਾ, ਤੈਨੂੰ ਮੈਂ ਬਥੇਰਾ ਆਨੀ ਆ, ਤੂੰ ਫੇਰ ਵੀ ਉਹ ਗੱਲ ਨਿੱਕੀਆਂ ਨਿੱਕੀਆਂ ਗੱਲਾਂ ਐਵੇਂ ਦਿਲ ਨੂੰ ਲਾਈ ਚਲੇ ਜਾਂਦੀ ਆ।
ਨਹੀਂ ਨਾ ਦਿਲ ਨੂੰ ਲਾਈ ਜਾਂਦੀ ਆ ਤੇ ਉਹ ਕਿੱਦਾਂ ਤੇ ਖਾ ਕੇ ਤੇ ਅੰਦਰ ਲੰਮੇ ਪੈ ਜਾਂਦੀ, ਤੂੰ ਹੀ ਪੈ ਜਾਇਆ ਕਰ।
ਮੇਰੇ ਕੋਲ ਨਹੀਂ ਨਾ ਸਾਰਾ ਛੱਡ ਛਡਾ ਕੇ ਪਿਆ ਜਾਂਦਾ। ਤੁਹਾਡੀ ਇਹੋ ਹੀ ਸਿੱਖਿਆ ਵਾ ਵੀ ਕੰਮ ਕਰਕੇ ਨਿਬੇੜ ਕੇ ਤੇ ਫੇਰ ਪੈਣਾ ਵਾ। ਜੇ ਰਸੋਈ 'ਚ ਭਾਂਡਿਆਂ ਦਾ ਟੋਕਰਾ ਪਿਆ ਤੇ ਮੈਂ ਅੰਦਰ ਲੰਮੇ ਪੈ ਗਈ ਤੇ ਫਿਰ ਜੇ ਕੋਈ ਬਾਹਰੋਂ ਆਣ ਕੇ ਵੇਖੇ ਤੇ ਕੀ ਆਖੂਗਾ?
ਆਖੂਗਾ ਵੀ ਦੋਵੇਂ ਪਈਆਂ ਨੇ, ਇੱਕ ਨੂੰ ਥੋੜਾ ਨਹੀਂ ਆਖਣਾ ਵਾ, ਉਹਨੇ ਉਹਨੂੰ ਵੀ ਨਾਲ ਆਖਣਾ, ਤੈਨੂੰ ਨਹੀਂ ਕੱਲੀ ਨੂੰ ਆਖਣਾ।
ਚੱਲ ਛੱਡੋ ਸਾਰੀਆਂ ਗੱਲਾਂ ਨੂੰ, ਮਿੱਟੀ ਪਾਓ। ਮੈਂ ਕੰਮ ਧੰਦਾ ਵੇਖ ਲਵਾਂ ਮਾੜਾ ਜਿਹਾ ਹੈਂ।
ਆਏ ਰੱਬਾ, ਮੈਂ ਵੀ ਜਾ ਕੇ ਰਸੋਈ 'ਚ ਵੇਖ ਲਾਂ, ਜਿਹੜੇ ਦੋ ਭਾਂਡੇ ਮਾਂਜਣ ਵਾਲੇ ਮਾਂਜ ਲਾਂਗਾ।
ਤੂੰ ਭਾਂਡੇ ਮਾਂਜਦੀ ਰਹਿਣਾ ਵਾ, ਉਹ ਖਾ ਕੇ ਤੇ ਲੰਮੇ ਪਈ, ਤੂੰ ਭਾਂਡੇ ਮਾਂਜਣੇ ਆ, ਭਾਂਡਿਆਂ ਜੋਗੀ ਰਹਿਣਾ ਤੂੰ।
ਰਾਜਿੰਦਰ ਦਾ ਫੋਨ। ਅੱਛਾ ਅੱਛਾ। ਹੈਲੋ ਹਾਂ ਰਾਜਿੰਦਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੇ? ਹੋਰ ਕੀ ਕਰਨ ਡਈ ਆ? ਹੋਰ ਕਿੱਦਾਂ ਨਿਕਲਿਆ, ਠੀਕ ਠਾਕ ਆ? ਸ਼ੁਕਰ ਆ, ਸ਼ੁਕਰ ਆ। ਹੋਰ ਘਰ ਸਾਰੇ ਠੀਕ ਠਾਕ ਆ ਨਾ? ਚਲੋ ਵਧੀਆ ਵਧੀਆ। ਆਉਣਾ ਇੱਧਰ ਨੂੰ ਅੱਜ? ਅੱਛਾ, ਕੀ ਗੱਲ, ਸੁੱਖ ਵਾ? ਅੱਛਾ ਅੱਛਾ, ਉਦਾਂ ਜੀ ਕਰਦਾ ਮਿਲਣ ਨੂੰ? ਚੱਲ ਜੇ ਬਹੁਤ ਯਾਦ ਕਰਦੀ ਤਾਂ ਆਪਾਂ ਆ ਜੰਨੇ, ਕਿਹੜੀ ਗੱਲ ਵਾ? ਹੈਂ, ਕੋਈ ਨਹੀਂ, ਆ ਜੰਨੇ ਆ। ਚੱਲ ਤੇਰੀ ਭੈਣ ਨੂੰ ਦੱਸਦਾ ਜਾ ਕੇ, ਕਰਦਾ ਸਲਾਹ, ਆ ਜੰਨੇ ਹੈਂ, ਘੰਟੇ ਕੁ ਤੱਕ ਆਉਂਦੇ ਆਪਾਂ। ਚੱਲ ਠੀਕ ਆ, ਚੰਗਾ ਚੰਗਾ, ਓਕੇ। ਪਰਮਜੀਤ,
ਹਾਂਜੀ।
ਮੈਂ ਰਾਜਿੰਦਰ ਦਾ ਫੋਨ ਆਇਆ ਸੀ।
ਕੀ ਆਂਦੀ ਆ?
ਉਹ ਤੇਰੇ ਤੇ ਮਾਤਾ ਬੜੇ ਗੁੱਸੇ ਸੀ ਉਹ।
ਕਿਉਂ?
ਆਂਦੀ ਵੀ ਮੈਂ ਇੱਥੇ ਜਾਣ ਲਈ ਟਾਈਮ ਹੈਗਾ ਤੇ ਮੇਰੇ ਕੋਲ ਜਾਣ ਇੱਥੇ ਆਉਣ ਲਈ ਟਾਈਮ ਨਹੀਂ ਹੈਗਾ ਮਾਤਾ ਦਾ।
ਮੇਰਾ ਨਹੀਂ ਉੱਥੇ ਜੀ ਲੱਗਦਾ, ਮੈਂ ਨਹੀਂ ਉੱਥੇ ਜਾਣਾ। ਮੈਂ ਉਹ ਤੇ ਵੱਟਾ ਸੱਟਾ ਲਾ ਲੈਂਦੀ ਆ ਤੇ ਤੂੰ ਤੇ ਭੋਲੀ ਆ। ਮੈਂ ਨਹੀਂ ਹੈਂ।
ਅੱਛਾ, ਚੱਲ ਚੱਲ ਕੋਈ ਗੱਲ ਨੀ, ਉਹਦਾ ਤਾਂ ਸੁਭਾਅ ਹੀ ਇਦਾਂ ਦਾ ਵਾ, ਉਹ ਸਾਰਿਆਂ ਨਾਲ ਹੀ ਲੜ ਪੈਂਦੀ ਆ।
ਸਾਡਾ ਨਹੀਂ ਉੱਥੇ ਜਾ ਜੀ ਕਰਦਾ ਜਾਣ ਨੂੰ।
ਚੱਲ ਵੀ ਜੀ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਤੇ ਮੈਂ ਚੱਲ ਤੇ ਜਾਂਦੀ, ਪਰ ਇਹ ਆ ਵੀ ਪੂਜਾ ਠੀਕ ਨਹੀਂ ਆ ਤੇ ਫਿਰ ਘਰ ਦਾ ਕੰਮ ਕੌਣ ਕਰੂਗਾ?
ਹੂੰ
ਉਹ ਤੇ ਸਵੇਰ ਦੀ ਨਹੀਂ ਉੱਠੀ ਅੱਜ।
ਹੂੰ
ਪੂਜਾ ਦਾ ਤੈਨੂੰ ਜ਼ਿਆਦਾ ਫਿਕਰ ਭੈਣ ਨਾਲੋਂ। ਪੂਜਾ ਠੀਕ ਨਹੀਂ, ਪੂਜਾ ਠੀਕ ਨਹੀਂ ਗੀ। ਜਾ ਕੇ ਤੁਹਾਨੂੰ ਮਿਲ ਕੇ ਆਓ।
ਚੱਲ ਬੀਜੀ ਇੱਥੇ ਹੀ ਆ।
ਚੱਲ ਕੋਈ ਨੀ, ਜੇ ਤੁਸੀਂ ਆਂਦੇ ਤੇ ਹੋਵਨੇ ਆ। ਚੱਲ ਹੋ ਜਾਓ ਤਿਆਰ ਫਿਰ।
ਛੇਤੀ ਆ ਜਾਂਗੇ ਨਾ ਬਹੁਤਾ ਚਿਰ ਬਾਵਾਂਗੇ।
ਆ ਛੇਤੀ ਆ ਜਾਂਗੇ।
ਹੈਂ,
ਹਾਂ, ਕਰਨ ਵੀ ਘਰੇ ਹੀ ਆ।
ਪੱਠੇ ਪੁੱਠੇ ਨੇ ਪਾਤੇ ਵੇਲੇ ਦੁਪਹਿਰੇ ਦੁਪਹਿਰੇ ਹੋਣਾ ਆਪਾਂ, ਕਿਉਂ ਮਾਤਾ?
ਆਹੋ, ਲਾਗੇ ਤੇ ਹੈਗਾ।
ਹਾਂ ਆ ਆ ਜੀ।
ਹਨਾ,
ਚੱਲ ਮੰਮੀ ਫਿਰ ਤੁਸੀਂ ਧਿਆਨ ਰੱਖਿਓ।
ਹਾਂ, ਧਿਆਨ ਰੱਖਣ ਜਾ।
ਹਾਂ ਚੱਲ ਉਹਨੂੰ ਵੀ ਪਾਣੀ ਧਾਣੀ ਪੁੱਛ ਲਿਓ ਜਿਹੜੀ ਅੰਦਰ ਪਈ ਆ।
ਚਲ ਹੋ ਜਾ ਰੈਡੀ ਛੇਤੀ ਹੁਣ।
ਉਹਨੂੰ ਦੇ ਕੇ ਗਿਆ ਮੈਂ ਪਾਣੀ, ਤੈਨੂੰ ਉਹਦੇ- ਤੈਨੂੰ ਇੰਨਾ ਫਿਕਰ ਉਹਦਾ।
ਹਾਏ ਹਾਏ, ਕਿੱਥੇ ਦਿਨ ਆ ਗਿਆ। ਮੈਨੂੰ ਕਿਸੇ ਨੇ ਆਵਾਜ਼ ਵੀ ਨਹੀਂ ਮਾਰੀ, ਨਾ ਮੈਨੂੰ ਕਿਸੇ ਨੇ ਠਾਲਿਆ ਹੀ ਓ, ਨਾ ਕਿਤੇ ਇਹੋ ਹੀ ਕਿਹਾ ਵੀ ਚੱਲ ਜੇ ਠੀਕ ਨਹੀਂ ਆ ਕਿਤੇ ਪਾਣੀ ਦਾ ਘੁੱਟ ਹੀ ਪੁੱਛ ਲਈਏ। ਚੱਲ ਮਣਾ, ਆਪੇ ਹੀ ਉੱਠ ਕੇ ਜਾਣਾ ਪੈਣਾ ਵਾ। ਇਹਨਾਂ ਨੇ ਤੇ ਕਿਸੇ ਨੇ ਆਉਣਾ ਨਹੀਂ ਅੰਦਰ। ਦੀਦੀ, ਬੜੇ ਤਿਆਰ ਜਿਹੇ ਹੋਏ ਜੇ, ਕਿੱਥੇ ਚੱਲੇ ਆ?
ਜਾਣਾ ਕਿੱਥੇ ਆ ਪੂਜਾ, ਰਾਜਵਿੰਦਰ ਕੋ ਚੱਲੀ ਆ।
ਅੱਛਾ, ਤੇ ਤੁਸੀਂ ਤੇ ਕਿਸੇ ਨੂੰ ਦੱਸਿਆ ਵੀ ਨਹੀਂ।
ਹਾਂ।
ਤੁਸੀਂ ਮੇਰੇ ਨਾਲ ਗੱਲ ਕੀਤੀ ਵੀ ਤੁਸੀਂ ਜਾਣਾ ਵਾ? ਉਹ ਕਿਸੇ ਨੂੰ ਦੱਸ ਪੁੱਛ ਤੇ ਲਿਆ ਕਰੋ। ਮੈਂ ਸਵੇਰ ਦੀ ਬਿਮਾਰ ਪਈ ਆ, ਨਾ ਤੁਸੀਂ ਕਿਸੇ ਨੇ ਮੈਨੂੰ ਚਾਹ ਨਾ ਪਾਣੀ, ਬੂਹਾ ਖੋਲ ਕੇ ਵੇਖਿਆ ਵੀ ਨਹੀਂ ਵੀ ਹੈ ਵੀ ਅੰਦਰ ਕਿ ਨਹੀਂ।
ਨਹੀਂ ਪੂਜਾ, ਏਦਾਂ ਦੀ ਤੇ ਕੋਈ ਗੱਲ ਨਹੀਂ ਆ। ਮੈਂ ਇੱਕ ਦੋ ਵਾਰੀ ਵੇਖਿਆ ਸੀ ਤੈਨੂੰ ਤੇ ਤੂੰ ਸੁੱਤੀ ਸੀਗੀ, ਤੇ ਮੈਂ ਕਿਹਾ ਚੱਲ ਦਵਾਈ ਖਾਧੀ, ਰੈਸਟ ਕਰਨ ਡਈ ਆ, ਤੇ ਮੈਂ ਫਿਰ ਆਵਾਜ਼ ਹੀ ਨਹੀਂ ਮਾਰੀ ਤੈਨੂੰ। ਉਹਦਾ ਮੈਂ ਕੰਮ ਕੁਮ ਸਾਰਾ ਕਰ ਦਿੱਤਾ, ਬੱਚਿਆਂ ਦੀ ਰੋਟੀ ਵੀ ਪਕਾ ਕੇ ਰੱਖ ਦਿੱਤੀ ਆ, ਤੇ ਕੋਈ ਗੱਲ ਨਹੀਂ, ਮੰਮੀ ਘਰੇ ਹੀ ਆ, ਲਾਗੇ ਹੀ ਆ ਤੇਰੇ। ਤੇ ਉਹ ਰਾਜਵਿੰਦਰ ਦਾ ਫੋਨ ਆਇਆ, ਮੇਰਾ ਜਾਣ ਦਾ ਇਰਾਦਾ ਤੇ ਨਹੀਂ ਕੋਈ, ਆਖਿਆ ਤੇ ਮੈਂ ਉਹਨੂੰ ਵੀ ਸੀਗਾ, ਪਰ ਉਹ ਆਂਦੀ ਦੀਦੀ ਜ਼ਰੂਰ ਹੀ ਆਓ, ਮੇਰਾ ਮਿਲਣ ਨੂੰ ਜੀ ਕਰਦਾ ਵਾ।
ਹੂੰ।
ਤੇ ਮੈਂ ਕਿਹਾ ਚੱਲ ਹੋਮ ਨੀ ਘੜੀ ਕੁ, ਲਾਗੇ ਤੇ ਹੈਗਾ, ਛੇਤੀ ਆ ਜਾਣਾ।
ਮਿਲਣ ਨੂੰ ਹੀ ਜੀ ਕਰਦਾ ਵਾ, ਕੋਈ ਜ਼ਰੂਰੀ ਕੰਮ ਤੇ ਨਹੀਂ ਆ। ਉਹ ਬੰਦਾ ਉਦਣ ਕਿਤੇ ਚੱਲ ਜਾਂਦਾ ਜਦੋਂ ਕਿਤੇ ਨਿਆਣਿਆਂ ਨੂੰ ਛੁੱਟੀ ਹੋਵੇ, ਨਾਲੇ ਨਿਆਣੇ ਬੰਦੇ ਆਪਣੇ ਨਾਲ ਖੜਦਾ ਵਾ। ਮੈਂ ਤੇ ਕਹਿੰਨੀ ਤੁਹਾਡੇ ਵਾਲੀ ਵੀ ਹੱਦ ਹੀ ਹੋਈ ਆ ਵੈਸੇ ਦੀਦੀ, ਤੁਹਾਨੂੰ ਇਹ ਨਹੀਂ ਪਤਾ ਲੱਗਾ ਵੀ ਅੰਦਰ ਬਿਮਾਰ ਆ, ਲਾਗੋਂ ਕਿੰਨਾ ਕੰਮ ਕਰਨਾ ਪੈਣਾ।
ਨਿਆ
ਹੁਣ ਤੁਸੀਂ ਮਗਰੋਂ ਚੱਲ ਜਾਣਾ ਵਾ ਤੇ ਸਾਰਾ ਕੁਝ ਮੈਨੂੰ ਹੀ ਕਰਨਾ ਪੈਣਾ ਵਾ। ਇਹ ਏਦਾਂ ਨਾ ਕਰਿਆ ਕਰੋ, ਕਮ ਸੇ ਕਮ ਤੁਸੀਂ ਮੇਰੇ ਨਾਲ ਗੱਲ ਤੇ ਕਰਦੇ ਵੀ ਮੈਂ ਜਾਣਾ ਵਾ।
ਚੱਲ ਕੋਈ ਨੀ, ਮੈਂ ਛੇਤੀ ਆ ਜਾਣਾ, ਮੈਂ ਨਹੀਂ ਜ਼ਿਆਦਾ ਚਿਰ ਪੈਂਦੀ, ਘੰਟਾ ਕੀ ਪਾਉਂਗੀ।
ਘੰਟਾ ਕੁ ਨਹੀਂ, ਤੁਸੀਂ ਵੀਹਾਂ ਪੱਚੀਆਂ ਮਿੰਟਾਂ 'ਚ ਤੇ ਤੁਸੀਂ ਉੱਥੇ ਪਹੁੰਚ ਜਾਣਾ ਵਾ, ਤੇ ਮਿੰਟੋ ਮਿੰਟੀ ਆਉਣ ਦੀ ਕਰਿਓ ਵੀ। ਮੈਂ ਨਾ ਏਦਾਂ ਕਰਦੀ ਆ, ਜਾਣਾ ਤੇ ਇਹਨੇ ਹੈ ਹੀ ਆ, ਤੇ ਦੋ ਤਿੰਨ ਘੰਟੇ ਤੋਂ ਪਹਿਲਾਂ ਇਹਨੇ ਆਉਣਾ ਨਹੀਂ ਹੈਗਾ। ਇਹਨੂੰ ਘਰੇ ਹੀ ਲੇਟ ਕਰਦੀ ਆ, ਫੇਰ ਹੀ ਗੱਲ ਬਣਨੀ ਆ, ਫੇਰ ਹੀ ਛੇਤੀ ਆਉਣ ਵਾਲੀ ਬਣੂਗੀ। ਇਹਨੂੰ ਕਹਿੰਦੀ ਪਹਿਲਾਂ ਮੈਨੂੰ ਚਾਹ ਹੀ ਪਿਆ ਕੇ ਜਾ। ਦੀਦੀ।
ਹਾਂ ਪੂਜਾ।
ਮੈਂ ਕੀ ਕਹਿੰਦੀ ਹਾਂ ਵੀ ਤੁਸੀਂ ਮੈਨੂੰ ਮਾਸਾ ਜਵੈਣ ਪਾ ਕੇ ਚਾਹ ਬਣਾ ਦਿਓ। ਹਾਂ, ਮੈਂ ਨਾ ਖਲੋਤਾ ਨਹੀਂ ਜਾਣ ਡਿਆ, ਸਿਰ ਨੂੰ ਚੱਕਰ ਆਉਣ ਡਏ ਆ, ਨਾਲੇ ਸਿਰ 'ਚ ਪੀੜ ਵੀ ਬੜੀ ਹੋਣ ਡਈ ਆ।
ਚੱਲ ਕੋਈ ਨੀ, ਮੈਂ ਚਾਹ ਹੀ ਬਣਾ ਦਿੰਨੀ ਤੈਨੂੰ ਘੁੱਟ, ਪੀ ਲਾ ਫਿਰ।
ਆਹੋ, ਮੈਨੂੰ ਬਣਾ ਦਿਓ ਫਿਰ। ਮੇਰਾ ਇਰਾਦਾ ਮੈਂ ਨਾ ਫੇਰ ਇੱਕ ਵਾਰੀ ਨਾ ਦਵਾਈ ਚੈੱਕ ਕਰਾ ਕੇ ਲੈ ਕੇ ਆਵਾਂ ਡਾਕਟਰ ਨੂੰ ਮੁੜ ਕੇ, ਮੈਨੂੰ ਫਰਕ ਨਹੀਂ ਪਿਆ ਉਹਦੇ ਨਾਲ।
ਚ- ਚੱਲ ਕੋਈ ਨੀ, ਲੈ ਆਈ, ਕਰਨ ਘਰੇ ਹੀ ਆ, ਕਰਨ ਨੂੰ ਜਾ ਨਾਲ ਖੜ ਕੇ ਨਾ ਤੇ ਲੈ ਆਈ ਚੰਗਾ।
ਆਹੋ, ਤੇ ਨਾਲੇ ਤੁਸੀਂ ਛੇਤੀ ਆਓਗੇ ਫੇਰ ਹੀ ਮੈਂ ਜਾਵਾਂਗੀ ਹਨਾ, ਤੇ ਛੇਤੀ ਆ ਜਿਓ।
ਨਹੀਂ ਕੋਈ ਨੀ, ਤੂੰ ਕਰਨ ਨੂੰ ਖੜ ਕੇ ਲੈ ਆਈ, ਮੰਮੀ ਘਰੇ ਹੀ ਆ।
ਚਲੋ ਕੋਈ ਨੀ ਫਿਰ।
ਆ ਜਾ ਹੁਣ ਗਾ ਛੇਤੀ ਗਾ।
ਆ ਗਈ, ਬਸ ਆ ਗਈ, ਚਲੋ ਚਲੋ।
ਚਲ ਬਹੁਗਾ।
ਸਵੇਰ ਦੀ ਮੈਂ ਡੀਕਣ ਦਈ ਆ ਵੀ ਹੁਣ ਆਉਂਦੀ ਹੁਣ ਆਉਂਦੀ, ਇਹਨੂੰ ਡੀਕ ਡੀਕ ਕੇ ਮੈਂ ਸਾਰਾ ਸੂਟ ਵੀ ਸੀ ਲਿਆ। ਕਦੋਂ ਦਾ ਫੋਨ ਕੀਤਾ ਆ, ਉਧਰ ਦੋ ਢਾਈ ਦਾ ਟਾਈਮ ਹੋ ਗਿਆ ਵਾ। ਆਉਣਾ ਇਹਨੇ ਮਗਰੋਂ ਆ, ਜਾਂਦੀਆਂ ਨੂੰ ਪਹਿਲਾਂ ਕਾਹਲੀਆਂ ਪੈ ਜਾਣੀਆਂ। ਬੰਦਾ ਆ ਜੇ ਜਾ ਕੇ ਕੰਮ ਕਰ ਲੇ, ਇਹਨੇ ਕਹਿਣਾ ਸਾਰਾ ਕੰਮ ਮੁਕਾ ਕੇ ਜਾਵਾਂ ਤੇ ਇੱਥੇ ਚਾਹ ਪੀਣੀ ਵੀ ਭਾਰੂ ਹੋ ਜਾਣੀ, ਛੇਤੀ ਕਰ ਮੇਰਾ ਕੰਮ ਆ ਮੇਰਾ ਕੰਮ ਆ। ਇਹਨੂੰ ਸਾਰੀ ਉਮਰ ਕੰਮ ਦੀ ਪਈ ਰਹਿਣੀ ਆ। ਬੰਦਾ ਟਾਈਮ ਨਾ ਆਵੇ, ਬੰਦਾ ਕੋਈ ਭੈਣਾਂ ਭੈਣਾਂ ਦੁੱਖ ਸੁੱਖ ਕਰ ਲੈਂਦੀਆਂ ਵਾ। ਪਤਾ ਨਹੀਂ ਕਿ ਕੰਮ 'ਚ ਹੀ ਖੁੱਬੀ ਰਹਿੰਦੀ ਚੌਵੀ ਘੰਟੇ, ਇਹਦੇ ਰਹੇ ਇਹੀ ਕੰਮ ਸ਼ੁਰੂ ਤੋਂ।
ਲੈ ਰਾਜਵਿੰਦਰ ਨੇ ਤਾਂ ਮਸ਼ੀਨ ਰੱਖੀ ਆ ਤੇ।
ਸਤਿ ਸ੍ਰੀ ਅਕਾਲ ਦੀਦੀ, ਲੱਗ ਗਿਆ ਟਾਈਮ?
ਸਤਿ ਸ਼੍ਰੀ ਅਕਾਲ ਜੀ, ਲੱਗ ਗਿਆ ਟਾਈਮ ਜੀ, ਲੱਗ ਗਿਆ ਹੈ।
ਸਤਿ ਸ੍ਰੀ ਅਕਾਲ ਜੀ, ਆਜੋ ਉਧਰ ਬਹਿੰਦੇ ਆ।
ਹੋਰ ਸੁਣਾ ਕੀ ਹਾਲ ਚਾਲ ਆ?
ਹਾਲ ਚਾਲ ਤੇ ਵਧੀਆ ਵਾ, ਮੈਂ ਤੇ ਡੀਕਣ ਦੀ ਆ ਤੇ ਤੁਸੀਂ ਤੇ ਮਹੀਂ ਤੁਹਾਡਾ ਟਾਈਮ ਲੱਗਾ ਵਾ।
ਟਾਈਮ ਬੁਲਾਈਂਦਾ ਆਉਂਦਿਆਂ ਨੂੰ।
ਸ਼ੁਕਰ ਆ ਦੀਦੀ ਟਾਈਮ ਲੱਗ ਗਿਆ। ਮੈਂ ਤਾਂ ਹੁਣ ਆਸ ਹੀ ਛੱਡਤੀ ਸੀ ਵੀ ਆਹ ਕਿਹੜਾ ਟਾਈਮ, ਪਹਿਲੀ ਗੱਲ ਤੁਹਾਡਾ ਆਉਣ ਦਾ ਤਿੰਨ ਵੱਜ ਗਏ ਉਧਰੋਂ।
ਤਿੰਨ ਤੇ ਵੱਜ ਗਏ ਰਾਜਵਿੰਦਰ, ਘਰ ਦਾ ਹੀ ਕੰਮ ਕਰਦਿਆਂ ਟਾਈਮ ਲੱਗ ਜਾਂਦਾ ਵਾ, ਕੀ ਕਰਾਂ ਹੁਣ ਸਾਰਾ ਕੰਮ ਵੀ ਕਰਨਾ ਪੈਂਦਾ ਵਾ।
ਬੰਦਾ ਮੋਟਾ ਮੋਟਾ ਕਰ ਲੈਂਦਾ, ਬਾਕੀ ਜਾ ਕੇ ਕਰ ਲੈਂਦਾ। ਤੁਹਾਨੂੰ ਤਾਂ ਸਾਰਾ ਨਿਬੇੜ ਕੇ ਜਾਵਾਂ। ਇੱਥੇ ਹੁਣ ਤੁਸੀਂ ਤੁਹਾਨੂੰ ਮੈਂ ਕਹਿਣਾ ਚਾਹ ਬਣਾਉਣੀ ਤੇ ਤੁਹਾਨੂੰ ਉਹ ਵੀ ਨਹੀਂ ਪੀਤੀ ਜਾਣੀ। ਜਾ ਕੇ ਕਹਿਣਾ ਧਾਰਾਂ ਕੱਢਣੀਆਂ, ਮੇਰੇ ਪੱਠੇ ਪਾਉਣ ਵਾਲੇ ਭਾਜੀ ਨੇ ਕਹਿਣਾ ਗੋਹਾ ਕੂੜਾ ਕਰਨਾ ਵਾ, ਤੁਹਾਡਾ ਤੇ ਇਹ ਨਹੀਂ ਮੁੱਕਣਾ।
ਨਹੀਂ ਤੈਨੂੰ ਮੈਂ ਮਿਲਣ ਗਿਲਣ ਆਈ ਆ, ਤੂੰ ਰੋਜ਼ ਹੀ ਸਾਂਡੀ ਚਲੇ ਜਾਂਦੀ ਆ, ਇੰਨਾ ਗੁੱਸਾ ਤੈਨੂੰ ਮੇਰੇ ਤੇ?
ਨਹੀਂ ਮੈਂ ਰੋਜ਼ ਹੀ ਛਾਨਣਾ ਵਾ ਹੁਣ। ਪਹਿਲੀ ਗੱਲ ਤਾਂ ਤੁਸੀਂ ਆਉਣਾ ਨਹੀਂ, ਆਉਣਾ ਹੀ ਆ ਤੇ ਏਦਾਂ ਹੀ ਆਉਣਾ ਵਾ। ਪਹਿਲਾਂ ਮੈਨੂੰ ਦੱਸੋ ਉਹ ਜਿਹੜੀ ਦਰਾਣੀ ਲਿਆਂਦੀ ਆ ਉਹਦਾ ਮੂੰਹ ਵੇਖਦੇ ਆ ਤੇ ਸਾਰਾ ਟੱਬਰ ਤਾਰ ਆਰਤੀ ਕਰਦੇ ਮੰਜੇ ਤੇ ਭਾਗ ਉਹਦੀ।
ਨਹੀਂ ਮੂੰਹ ਕੀ ਵੇਖਣਾ ਵਾ, ਉਹ ਵੀ ਅੱਜ ਠੀਕ ਨਹੀਂ ਵਿਚਾਰੀ, ਉਹਦਾ ਵੀ ਨਾ ਸਿਹਤ ਢਿੱਲੀ ਜਿਹੀ ਸੀਗੀ, ਬੀਪੀ ਹਰੇ ਡਾਊਨ ਹੋਇਆ ਸੀਗਾ ਤੇ ਉਹ ਤਾਂ ਕਰਕੇ ਫਿਰ ਸਾਰਾ ਹੀ ਕੰਮ ਕਰਨਾ ਪਿਆ, ਨਿਆਣਿਆਂ ਦੀ ਵੀ ਰੋਟੀ ਪਕਾ ਕੇ ਰੱਖ ਕੇ ਆਈ ਆ।
ਮੇਰੀ ਗੱਲ ਸੁਣੋ, ਜਦੋਂ ਦੀ ਉਹ ਵਿਆਹੀ ਆਈ ਆ ਉਹ ਬਿਮਾਰ ਹੀ ਮੈਂ ਸੁਣਦੀ ਆ, ਉਹ ਠੀਕ ਕਿੱਦਣ ਸੀ? ਤੰਦਰੁਸਤ ਤੇ ਹੈ ਹੀ ਨਹੀਂ। ਜਦੋਂ ਉਹਨੇ ਫੇਰਾ ਤੋਰਾ ਕਰਨਾ ਉਹ ਘੋੜੇ ਵਰਗੀ ਆ, ਤੇ ਜਿੱਦਣ ਕੰਮ ਕਰਨਾ ਤੇ ਉਹ ਹੁੰਦੀ ਆ ਬੈੱਡ ਰੈਸਟ ਤੇ ਵੀ ਉਹ ਠੀਕ ਨਹੀਂ ਆ।
ਚੱਲ ਕੋਈ ਗੱਲ ਨੀ, ਤੂੰ ਰੋਸ ਨਾ ਸਾਂਡ। ਆ ਵੇ ਹੁਣ ਭਾਜੀ ਤੇਰਾ ਵੀ ਆਇਆ ਵਾ, ਇਹਦੇ ਨਾਲ ਵੀ ਕੋਈ ਗੱਲਬਾਤ ਕਰ ਲਾ ਕਿ ਮੇਰੇ ਨਾਲ ਹੀ ਲੜੀ ਜਾਣਾ ਤੂੰ।
ਭਾਜੀ ਮੈਂ ਵੀ ਕਰਨੀ ਆ, ਭਾਜੀ ਦਾ ਵੀ ਇਹੀ ਹਾਲ ਆ। ਤੁਹਾਨੂੰ ਤਾਂ ਦੋਵਾਂ ਜੀਆਂ ਨੂੰ ਬਸ ਉਹਨਾਂ ਨੇ ਇਹੀ ਬਣਾਇਆ ਵਾ ਵੀ ਕੰਮ ਕਰੀ ਜਾਓ ਕੰਮ ਕਰੀ ਜਾਓ। ਉਹ ਦੋਵੇਂ ਜੀ ਐਨ ਬੈਣ ਪੋਚ ਕੇ ਬਾਹਰ ਅੰਦਰ ਨਿਕਲਣਾ ਕਿਤੇ ਉਹਦੇ ਸੂਟ ਵੇਖਿਆ ਕਰ, ਤੇਰੇ ਤੈਨੂੰ ਆਹ ਸੂਟ ਲਿਆ ਲਿਆ ਦਿੰਦੀ। ਵੀਹ ਵਾਰੀ ਮੈਂ ਤੈਨੂੰ ਵੱਢਿਆ ਕਿ ਆਪ ਜਾਇਆ ਕਰ ਆਪਣੀ ਮਰਜ਼ੀ ਦਾ ਕੋਈ ਸੂਟ ਲਿਆ ਕਰ। ਆਹ ਕਿਤੇ ਸਿਲਕੀ ਜਿਹਾ ਪਾ ਗਿਆ ਕਿ ਗੋਡੇ ਗੋਡੇ ਗਰਮੀ ਆ।
ਨੀ ਹਾਏ ਹਾਏ ਭੈਣਾ ਸੂਟਾਂ ਦੀ ਸ- ਭੈਣਾ ਹਾਏ ਹਾਏ, ਤੂੰ ਤੇ ਹਾਂ ਗੱਲ ਛੱਡ ਹੀ ਦੇ ਸੂਟਾਂ ਦੀ।
ਆ ਭਾਜੀ ਨੂੰ ਵੀ ਮੋਟੀ ਕਮੀਜ਼ ਪਵਾਈ ਆ।
ਮੰਮੀ ਨੀ ਗਈ ਮੇਰੇ ਕੋਲ?
ਆ ਮੈਨੂੰ ਲੱਗਾ ਸੀ ਮੰਮੀ ਦਾ ਪਤਾ ਕਿ ਤੁਹਾਡੇ ਕੋਲ ਆਏ ਆ, ਤੇ ਮੰਮੀ ਨੇ ਵੀ ਇੰਨਾ ਥੋੜੀ ਕਹਿਣਾ ਫਿਰ ਕਿ ਮੈਂ ਨਿੱਕੀ ਕੁੜੀ ਵੀ ਹੈਗੀ, ਉਹਦੇ ਕੋਲ ਵੀ ਹੋਣਾ, ਤੁਹਾਡੇ ਕੋਲ ਹੋਣਾ, ਤੁਹਾਡੇ ਤੋਂ ਹੀ ਮੁੜ ਜਾਣਾ ਵਾ। ਤੇਰੇ ਕੋਲ ਤਾਂ ਹਫਤਾ ਹਫਤਾ ਦਸ ਦਸ ਦਿਨ ਰਹਿ ਜਾਂਦੀ ਆ। ਮੇਰੇ ਕੋਲ ਜਦੋਂ ਆਉਂਦੀ ਆ ਰਾਤ ਇੱਕ ਪਤਾ ਨਹੀਂ ਕਿੱਦਾਂ ਰਹਿੰਦੀ ਆ, ਨਚਵੀ ਮਿੱਟੀ ਲੱਗੀ ਰਹਿੰਦੀ, ਮੈਂ ਜਾਵਾਂ ਮੈਂ ਜਾਵਾਂ, ਪਤਾ ਨਹੀਂ ਮੈਂ ਕੀ ਕਹਿੰਨੀ ਆ।
ਰਾਜਿੰਦਰ, ਮੈਂ ਆਖਿਆ ਮੰਮੀ ਨੂੰ, ਮੈਂ ਵੀ ਨਿੱਕੀ ਕੁੜੀ ਦਾ ਤਾਂ ਫੋਨ ਆਇਆ ਯਾਰ, ਚੱਲ ਚਲੀ ਜਾਂਦੀ ਨਹੀਂ, ਮੈਂ ਨਹੀਂ ਜਾਣਾ, ਮੇਰਾ ਉੱਥੇ ਜੀ ਨਹੀਂ ਲੱਗਦਾ।
ਛੱਡ ਦੋ ਭਾਜੀ, ਮੰਮੀ ਵੀ ਇਹਦੇ ਵਰਗੀ ਆ, ਇਹ ਵੀ ਇਹ ਮੰਮੀ ਤੇ ਗਈ ਅਸਲ 'ਚ।
ਉਹ ਚੱਲ ਤੇਰੀ ਭੈਣ, ਤੈਨੂੰ ਪਤਾ, ਮੈਨੂੰ ਇਹਦੇ ਬਾਰੇ ਕੀ ਪਤਾ।
ਮੰਮੀ ਵੀ ਨਾ ਆ ਸੂਟਾਂ ਦੀ ਗੱਲ ਕੀ ਕਰਦੀ ਆ ਤੂੰ, ਉਹ ਸੂਟ ਲਿਆਈ ਭੈਣਾ ਤੇ ਮੰਮੀ ਨੇ ਤੇ ਉਹਦੇ ਸਾਹਮਣੇ ਹੀ ਕਹਿ ਦਿੱਤਾ ਕਿ ਮੇਰੀ ਕੁੜੀ ਦੇ ਤੂੰ ਮਾੜੇ ਲਿਆਈ ਆ ਤੇ ਆਪਣੇ ਤੇ ਵਧੀਆ ਲਿਆ।
ਤੇ ਚੰਗਾ ਕੀਤਾ ਸਾਹਮਣੇ ਕਹਿ ਦਿੱਤਾ, ਤੂੰ ਤਾਂ ਬੋਲਣਾ ਨੀ, ਤੂੰ ਤਾਂ ਐਵੇਂ ਗੁੰਗੀ ਜੀ ਬਣੀ ਰਹਿੰਦੀ ਆ।
ਬੋਲਣਾ ਕੀ ਹੁੰਦਾ ਬਾਊ, ਘਰ ਦੇ ਵਿੱਚ ਚੌਵੀ ਘੰਟੇ ਲੜਾਈ ਪਾ ਛੱਡੀਏ, ਲੜਾਈ ਚੰਗੀ ਨਹੀਂ ਹੁੰਦੀ।
ਥੋੜਾ ਬਹੁਤਾ ਆਪਣੇ ਹੱਕ ਨੂੰ ਬੋਲਣਾ ਵੀ ਪੈਂਦਾ ਵਾ, ਨੀਨਾ ਪੂਰਾ ਇਹ ਨਹੀਂ ਹੁੰਦਾ ਵੀ ਅਗਲੇ ਦੇ ਥੱਲੇ ਹੀ ਲੱਗੇ ਰਹੋ। ਲੜਾਈ ਜਿੱਥੇ ਬੋਲਣਾ ਪਵੇ ਉੱਥੇ ਬੋਲੀਦਾ ਵੀ ਆ। ਹੁਣ ਤੁਸੀਂ ਥੱਲੇ ਹੀ ਲੱਗੇ ਰਹੋਗੇ ਚੌਵੀ ਘੰਟੇ, ਤੁਹਾਨੂੰ ਉਹ ਮਜ਼ਦੂਰ ਹੀ ਬਣਾ ਛੱਡਣਗੇ। ਆਪ ਅਗਲੇ ਐ ਟੌਰ ਸ਼ੋਰ ਨਾਲ ਰਹਿਣਗੇ ਤੇ ਅਗਲੇ ਨੇ ਕਹਿਣਾ ਇਹ ਸਾਡੇ ਕੰਮ ਵਾਲੇ ਰੱਖੇ ਆ। ਅਸੀਂ ਜਦੋਂ ਜਾਂਦੇ ਨਾ ਮੈਨੂੰ ਗੁੱਸਾ ਚੜਦਾ ਉਹਨਾਂ ਵੱਲ ਵੇਖ ਵੇਖ ਕੇ ਵੀ ਉਹ ਵਿਹਲੀ ਤਾਂ ਮੇਰੀ ਭੈਣ ਭਣੋਈ ਆ ਵਿਚਾਰੇ ਖੱਪ ਚਲੇ ਕੰਮ ਮਰ ਚਲੇ ਕੰਮ ਕਰ ਕਰਕੇ।
ਚੱਲ ਕੋਈ ਨੀ, ਚੱਲ।
ਥੋੜਾ ਬਹੁਤੀ ਜੁਰਤ ਰੱਖਿਆ ਕਰੋ ਨਾ ਦੋਵੇਂ ਜੀ, ਤੁਹਾਨੂੰ ਤਾਂ ਮੈਂ ਸਮਝਾ ਸਮਝਾ ਥੱਕ ਗਈ ਨਾ, ਤੁਸੀਂ ਸੁਣਦੇ ਨਾ ਭਾਜੀ ਸੁਣਦੇ।
ਉਹ ਚੱਲ ਅਸੀਂ ਤਾਂ ਆਖੀਦਾ ਪੂਰਾ ਸਾਂਝਾ ਘਰ ਆ, ਚੱਲ ਵੀ ਇਕੱਠ ਲੱਗੀ ਜਾਂਦਾ ਹਨਾ, ਪਰ ਉਹ ਗੱਲ ਨੂੰ ਸਮਝਦੀ ਨਹੀਂ ਪੂਜਾ ਇਸ ਗੱਲ ਨੂੰ।
ਚੱਲ ਕੋਈ ਨੀ। ਰਲ ਰਲ ਮਿਲ ਕੇ ਬਾਊ ਲੰਘੀ ਜਾਂਦਾ ਵਾ।
ਚਲੋ।
ਜੇ ਅਸੀਂ ਦੋ ਚੁੱਲ੍ਹੇ ਬਾਲਾਂਗੇ ਖਰਚਾ ਕਿੰਨਾ ਵਧੂਗਾ, ਘਰ ਦੇ ਵਿੱਚ ਹੋਰ ਹੀ ਨੀ ਖਰਚੇ ਮਾਣ। ਪਰ ਇਹ ਆ ਵੀ ਉਹ ਵਿਪਨ ਨਹੀਂ ਮਾੜਾ ਸਾਡੇ ਨਾਲ, ਉਹ ਵਿਚਾਰਾ ਜਿੰਨੇ ਵੀ ਪੈਸੇ ਹੁੰਦੇ ਸਾਡੇ ਹੱਥ ਤੇ ਲਿਆ ਕੇ ਰੱਖਦਾ ਵਾ।
ਇਹ ਆ ਵੀ ਸਾਡਾ ਭਰਾ ਚੰਗਾ ਵਾ, ਉਹ ਦੰਦ ਤੋਂ ਦੰਦ ਨਹੀਂ ਚੁੱਕਦਾ ਕਿਸੇ ਗੱਲੋਂ ਵਿਚਾਰਾ।
ਹਮ।
ਚਲੋ ਬਾਕੀ ਤੁਹਾਡੇ ਘਰ ਦੀ ਗੱਲ ਆ, ਤੁਹਾਨੂੰ ਪਤਾ ਮੈਂ ਤਾਂ ਗੱਲਾਂ ਗੱਲਾਂ 'ਚ ਚੇਤਾ ਹੀ ਭੁੱਲ ਗਿਆ ਵੀ ਪਾਣੀ ਤਾਂ ਲਿਆਵਾਂ।
ਨਹੀਂ ਚੱਲ ਕੋਈ ਗੱਲ ਨਹੀਂ, ਪਾਣੀ ਪੀਨੇ ਆ।
ਚੱਲ ਕੋਈ ਨੀ, ਤੂੰ ਗੁੱਸਾ ਕੱਢ ਲੈ, ਇੰਨਾ ਨਹੀਂ ਆ।
ਚਲੋ ਫਿਰ ਪਾਣੀ ਤਾਂ ਪਿਆਵਾਂ ਚਲੋ।
ਚਲੋ ਰੋਸ ਹੁੰਦਾ ਹੀ ਆ ਭੈਣ ਭਰਾ ਦਾ ਵੀ ਚਿਰਾਂ ਬਾਅਦ ਆਏ।